ਜੇ ਮੈਂ ਅੱਜ ਦੀ ਘੜੀ ਵੀ ਪੁੱਛਾਂ, ਮੈਡਮ, ਅੱਜ ਦੀ ਘੜੀ ਵੀ ਸਿੱਖਦੇ ਹੋ ਤੇ ਕੀ ਸਿੱਖਿਆ ਜਾ ਰਿਹਾ ਹੈ ਜਾਂ ਚੱਲਦਾ ਰਹਿੰਦਾ ਸਿੱਖਣ ਦਾ ਇਹ ਦੌਰ?
ਬਸ ਮੈਨੂੰ ਇਹ ਲੱਗਦਾ ਹੁੰਦਾ ਕਿ ਪ੍ਰਮਾਤਮਾ ਦਾ ਨਾਂ ਲੈ ਕੇ ਲੱਗੇ ਰਹੋ, ਹਾਰ ਨਾ ਮੰਨੋ। ਮੈਂ ਹਿੰਦੀ ਦੀ ਕਵਿਤਾ ਪੜ੍ਹੀ ਸੀ ਵੀ ਨੀਰਜ ਦੀ ਵੀ, "हार मिले पग पग पर मुझको और मिलती हैं हारें, पर हार नहीं मानूंगा।" ਜ਼ਿੰਦਗੀ ਦੁਬਾਰਾ ਨਹੀਂ ਆਉਣੀ, ਮੁੜ ਕੇ ਵਾਪਸ ਵੀ ਨਹੀਂ ਆਉਣਾ। ਤਸਵੀਰਾਂ ਤੇ ਨਾ ਇੰਤਜ਼ਾਰ ਕਰੋ। ਜੇ ਹਾਰ ਨਹੀਂ ਮੰਨਣੀ ਨਾ, ਤਾਂ ਕੰਮ ਕਰੋ, ਲਗਾਤਾਰ ਕਰਦੇ ਰਹੋ, ਕਿਸੇ ਨਾ ਕਿਸੇ ਦਿਨ ਤੁਹਾਨੂੰ ਦਰਵਾਜ਼ਾ ਜ਼ਰੂਰ ਖੁੱਲੂਗਾ। ਮੈਂ ਕੋਈ ਇੰਨੀ ਮੈਂ ਐਵੇਂ ਨਹੀਂ ਕੀਤਾ, ਮੈਂ ਬਸ ਲੱਗੀ ਰਹੀ ਹਾਂ, ਲੱਗੀ ਰਹੀ ਹਾਂ ਤੇ ਰੱਬ ਨੇ ਮੇਰੇ ਕਿੱਡੇ ਸੋਹਣੇ ਦਰਵਾਜ਼ੇ ਖੋਲ੍ਹਤੇ। ਮੈਂ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ ਮੇਰੀ ਸਾਰੀ ਇੰਡਸਟਰੀ ਦਾ ਵੀ ਮੈਨੂੰ ਕਿਸ ਉਮਰ 'ਚ ਜਾ ਕੇ ਇਹਨਾਂ ਨੇ ਮੈਨੂੰ ਕੰਮ ਦਿੱਤਾ ਤੇ ਮੈਂ ਇਹਨਾਂ ਦੇ ਸਿਰ ਤੇ ਜਿਉਣੀ ਹਾਂ। ਤੁਸੀਂ ਵੀ ਇਵੇਂ ਹੀ ਕਰਿਓ, ਛੱਡਿਓ ਨਾ ਵਿੱਚ, ਲਗਾਤਾਰ ਲੱਗੇ ਰਹੋ। ਬਹੁਤ ਬਹੁਤ ਸ਼ੁਕਰੀਆ।
ਜੇ ਮੈਂ ਅੱਜ ਦੀ ਘੜੀ ਵੀ ਪੁੱਛਾਂ, ਮੈਡਮ, ਅੱਜ ਦੀ ਘੜੀ ਵੀ ਸਿੱਖਦੇ ਹੋ ਤੇ ਕੀ ਸਿੱਖਿਆ ਜਾ ਰਿਹਾ ਹੈ ਜਾਂ ਚੱਲਦਾ ਰਹਿੰਦਾ ਸਿੱਖਣ ਦਾ ਇਹ ਦੌਰ?
ਬਸ ਮੈਨੂੰ ਇਹ ਲੱਗਦਾ ਹੁੰਦਾ ਕਿ ਪ੍ਰਮਾਤਮਾ ਦਾ ਨਾਂ ਲੈ ਕੇ ਲੱਗੇ ਰਹੋ, ਹਾਰ ਨਾ ਮੰਨੋ। ਮੈਂ ਹਿੰਦੀ ਦੀ ਕਵਿਤਾ ਪੜ੍ਹੀ ਸੀ ਵੀ ਨੀਰਜ ਦੀ ਵੀ, "हार मिले पग पग पर मुझको और मिलती हैं हारें, पर हार नहीं मानूंगा।" ਜ਼ਿੰਦਗੀ ਦੁਬਾਰਾ ਨਹੀਂ ਆਉਣੀ, ਮੁੜ ਕੇ ਵਾਪਸ ਵੀ ਨਹੀਂ ਆਉਣਾ। ਤਸਵੀਰਾਂ ਤੇ ਨਾ ਇੰਤਜ਼ਾਰ ਕਰੋ। ਜੇ ਹਾਰ ਨਹੀਂ ਮੰਨਣੀ ਨਾ, ਤਾਂ ਕੰਮ ਕਰੋ, ਲਗਾਤਾਰ ਕਰਦੇ ਰਹੋ, ਕਿਸੇ ਨਾ ਕਿਸੇ ਦਿਨ ਤੁਹਾਨੂੰ ਦਰਵਾਜ਼ਾ ਜ਼ਰੂਰ ਖੁੱਲੂਗਾ। ਮੈਂ ਕੋਈ ਇੰਨੀ ਮੈਂ ਐਵੇਂ ਨਹੀਂ ਕੀਤਾ, ਮੈਂ ਬਸ ਲੱਗੀ ਰਹੀ ਹਾਂ, ਲੱਗੀ ਰਹੀ ਹਾਂ ਤੇ ਰੱਬ ਨੇ ਮੇਰੇ ਕਿੱਡੇ ਸੋਹਣੇ ਦਰਵਾਜ਼ੇ ਖੋਲ੍ਹਤੇ। ਮੈਂ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ ਮੇਰੀ ਸਾਰੀ ਇੰਡਸਟਰੀ ਦਾ ਵੀ ਮੈਨੂੰ ਕਿਸ ਉਮਰ 'ਚ ਜਾ ਕੇ ਇਹਨਾਂ ਨੇ ਮੈਨੂੰ ਕੰਮ ਦਿੱਤਾ ਤੇ ਮੈਂ ਇਹਨਾਂ ਦੇ ਸਿਰ ਤੇ ਜਿਉਣੀ ਹਾਂ। ਤੁਸੀਂ ਵੀ ਇਵੇਂ ਹੀ ਕਰਿਓ, ਛੱਡਿਓ ਨਾ ਵਿੱਚ, ਲਗਾਤਾਰ ਲੱਗੇ ਰਹੋ। ਬਹੁਤ ਬਹੁਤ ਸ਼ੁਕਰੀਆ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।